ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਹੁਣੇ ਹੁਣੇ ਸਾਡੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਸਾਹਿਬ ਤੁਹਾਡੇ ਨਾਲ ਮੁਖਾਤਬ ਸਨ। ਭਾਈ ਸਾਹਿਬ ਜੀ, ਬੇਟਾ, ਇਹਦਾ ਸੈੱਲ ਸੁਲ ਨਹੀਂ ਬਦਲਣ ਵਾਲੇ? ਹੈਲੋ, ਹੈਲੋ, ਹੁਣ ਨਾ ਬੰਦ ਕਰੀਂ। ਜਿਹੜੇ ਗ੍ਰਹਿ ਮਹਿਲ ਹੈ, ਉਹਨਾਂ ਦਾ ਕੀ ਨਾਮ? ਸਰਦਾਰ ਹਰਪ੍ਰੀਤ ਸਿੰਘ ਵਿਰਕ ਸਾਹਿਬ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਕਿੱਥੇ ਬੈਠੇ ਨੇ? ਭਾਜੀ ਬੈਠੇ ਨੇ। ਆਓ ਇੱਧਰ। ਆ ਜਾਓ। ਬਾਕੀ ਸਾਰੇ ਇਲਾਕੇ ਤੋਂ ਮੋਤਬਰ, ਸਤਿਕਾਰਯੋਗ ਜਿਤਨੇ ਵੀ ਮੇਰੇ ਪਿਆਰੇ ਵੀਰ, ਬਜ਼ੁਰਗ, ਬੱਚੇ ਆਏ ਆ, ਸਾਰਿਆਂ ਨੂੰ ਬੇਨਤੀ ਆ, ਸਭ ਤੋਂ ਪਹਿਲਾਂ ਸਾਡੇ ਸਤਿਗੁਰਾਂ ਦਾ ਬਖਸ਼ਿਆ ਹੋਇਆ ਨਾਅਰਾ ਬੁਲੰਦ ਕਰੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਤੁਸੀਂ ਕਹੋਗੇ ਆਇਆ ਸਿਆਸੀ ਗੱਲਾਂ ਕਰਨ ਤੇ ਗੱਲਾਂ ਕਿਹੜੀਆਂ ਕਰ ਰਿਹਾ। ਤੁਹਾਨੂੰ ਸੋਹਣੀ ਮਹੀਂਵਾਲ ਦਾ ਪਹਿਲਾਂ ਗੱਲ ਸੁਣਾਉਣਾ। ਸੋਹਣੀ ਰੋਜ਼ ਚਨਾਬ ਦਰਿਆ ਤਰ ਕੇ ਮਹੀਂਵਾਲ ਨੂੰ ਮਿਲਣ ਜਾਂਦੀ ਹੁੰਦੀ ਸੀ। ਇੱਕ ਦਿਨ ਧੋਖਾ ਹੋ ਗਿਆ, ਪੱਕੇ ਘੜੇ ਦੀ ਥਾਂ ਕੱਚਾ ਘੜਾ ਰੱਖ ਤਾ। ਪਤਾ ਵੀ ਸੀ ਕੱਚੇ ਘੜੇ ਨੇ ਪਾਰ ਨਹੀਂ ਲਾਉਣਾ, ਪਰ ਜਿਹੜੇ ਉਹਦੇ ਮਾਲਕ ਦੇ ਇਸ਼ਕ ਵਿੱਚ ਰੰਗੇ ਹੁੰਦੇ, ਜਿੱਦਾਂ ਬਾਬਾ ਫਰੀਦ ਨੇ ਕਿਹਾ, "ਭਿੱਜੋ ਸਿੱਜੋ ਕੰਬਲੀ ਨਾਲ ਪਿਆਰੇ ਨਿਉ।" ਜਦੋਂ ਨਿਉ ਲੱਗ ਜਾਏ, ਫਿਰ ਕੰਬਲੀ ਭਿੱਜੇ, ਚਿੱਕੜ ਹੋਵੇ, ਕੁਛ ਹੋਵੇ, ਜਾਣਾ ਪੈਂਦਾ। ਜਦੋਂ ਕੱਚੇ ਤੇ ਠਿੱਲ ਪਈ, ਦੇਖਿਆ ਮਹੀਂਵਾਲ, ਉਹ ਕਹਿੰਦੀ, "ਪਾਰਲੇ ਕਿਨਾਰੇ ਉੱਤੇ ਬੈਠੇ ਮੇਰੇ ਹਾਣੀਆ, ਅੱਜ ਮੇਰਾ ਆਉਣਾ ਈ ਮਹਾਨ। ਅੱਗੇ ਮੈਂ ਆਉਂਦੀ ਸੀ, ਕੋਈ ਇਹਦੀ ਗੱਲ ਨਹੀਂ ਸੀ, ਕੋਈ ਵੈਲਿਊ ਨਹੀਂ ਸੀ। ਜਿਹੜੀ ਅੱਜ ਮੈਂ ਪਹੁੰਚ ਗਈ ਹਾਂ, ਇਹ ਮੇਰੇ ਆਪਣੇ ਆਪ ਨੂੰ ਮੈਂ ਸ਼ਾਬਾਸ਼ ਦਿੰਦੀ, ਅੱਜ ਮੇਰਾ ਆਉਣਾ ਈ ਮਹਾਨ।" ਅੱਜ 1.5 ਘੰਟਾ, 2 ਘੰਟੇ ਤੋਂ ਕਸ਼ਮਕਸ਼ ਸੀਗੀ ਕਿ ਪ੍ਰੋਗਰਾਮ ਇੱਥੇ ਦਾ ਕੈਂਸਲ ਕੀਤਾ ਜਾਵੇ। ਇੱਕ ਦੋ ਪ੍ਰੋਗਰਾਮ ਅੱਗੇ ਕੈਂਸਲ ਹੋ ਗਏ। ਅਸੀਂ ਕਿਹਾ, ਦੁਹਾਈ ਰੱਬ ਦੀ, ਅਸੀਂ ਪਿੰਡਾਂ 'ਚ ਜੰਮੇ, ਮੈਂ ਕਈ ਵਾਰੀ ਦੱਸਿਆ, ਕਿ ਮੈਂ ਖੇਤਾਂ 'ਚ ਕੰਮ ਕਰਨ ਵਾਲੇ ਮਜ਼ਦੂਰ ਦਾ ਬੇਟਾ ਵਾਂ। ਸਾਡੀ ਸਾਂਝ ਇੰਨੀ ਆ ਨਹੁੰ ਮਾਸ ਦੀ। ਮੇਰਾ ਰਿਕਾਰਡ ਜਿਨ੍ਹਾਂ ਨੇ ਬਣਾਇਆ ਉਹ ਵੀ ਕਿਸਾਨ ਸੀ, ਜਿਨ੍ਹਾਂ ਨੇ ਖਾੜੇ ਲਵਾਏ ਉਹ ਵੀ ਕਿਸਾਨ ਸੀ। ਤੇ ਤੁਸੀਂ ਕੌਣ ਆ ਵੀ ਸਾਨੂੰ ਆਪਣੇ ਖੇਤਾਂ 'ਚ ਨਹੀਂ ਜਾਣ ਦਿੰਦੇ, ਆਪਣੇ ਭਰਾਵਾਂ ਨੂੰ ਨਹੀਂ ਮਿਲਣ ਦਿੰਦੇ, ਭੈਣਾਂ ਨੂੰ ਨਹੀਂ ਮਿਲਣ ਦਿੰਦੇ? ਆਪੇ ਕਹਿੰਦੇ ਆ, ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਹੁਣ ਜਦੋਂ ਮਗਣ ਲੱਗਾ ਤੇ ਵਗਣ ਨਹੀਂ ਦਿੰਦੇ, ਸਲਾਬਾ ਕਰੀ ਜਾਂਦੇ, ਫਿੱਟੇ ਮੂੰਹ ਤੁਹਾਡੇ। ਓਏ ਸਿਆਸਤਾਂ ਹੁੰਦੀਆਂ ਰਹਿਣਗੀਆਂ, ਨਫ਼ਰਤ ਨਾ ਫੈਲਾਓ, ਸਮਾਜ ਦਾ ਸਮਾਜ ਨੂੰ ਦੁਸ਼ਮਣ ਤਾਂ ਨਾ ਬਣਾਓ। ਕਿਹੜੇ ਕਿਹੜੇ ਡਿਕਟੇਟਰ ਹੋ ਕੇ ਚਲੇ ਗਏ, ਸਿਕੰਦਰ ਵਰਗੇ। ਸਿਕੰਦਰ ਨੇ ਦੁਨੀਆ ਫਤਿਹ ਕਰਨੀ ਸੀ, ਇੱਕ ਪਾਣੀ ਦੀ ਬੂੰਦ ਨੂੰ ਤਰਸਦਾ ਮਰ ਗਿਆ, ਰਸਤੇ 'ਚ ਹੀ ਦਫਨ ਕਰਤਾ। ਮਾਂ ਉਹਦੀ ਆਈ ਧਾਹਾਂ ਮਾਰਦੀ ਕਬਰਾਂ 'ਚ, "ਸਿਕੰਦਰ, ਸਿਕੰਦਰ, ਤੇਰੀ ਮਾਂ ਸਿਕੰਦਰ।" ਕਬਰ 'ਚੋਂ ਆਵਾਜ਼ ਆਈ, "ਮਾਂ, ਕਿਹੜੇ ਸਿਕੰਦਰ ਨੂੰ ਭਾਲਦੀ ਆ?" ਉਹ ਕਹਿਣ ਲੱਗੀ, "ਮੇਰਾ ਸਿਕੰਦਰ ਇੱਕੋ ਸੀ।" ਕਹਿੰਦਾ, "ਮਾਂ, ਇੱਥੇ ਤੇ ਲੱਖਾਂ ਹੀ ਸਿਕੰਦਰ ਸੁੱਤੇ ਹੋਏ ਕਬਰਾਂ 'ਚ, ਕਿਹਨੂੰ ਭਾਲਦੀ ਤੂੰ? ਇੱਥੇ ਕਈ ਸਿਕੰਦਰ ਹੋ ਕੇ ਚਲੇ ਗਏ।" ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਕ ਮਹੀਨੇ ਬਾਅਦ ਇਲੈਕਸ਼ਨ ਨਹੀਂ ਹੋਏਗਾ, ਜਿੰਨੇ ਤੁਸੀਂ ਪੈਸੇ ਲਏ ਉਹ ਵੀ ਖਤਮ ਹੋ ਜਾਣਗੇ। ਜੱਟਾਂ ਦੀ ਤੇ ਮਜ਼ਦੂਰਾਂ ਦੀ ਦੋਸਤੀ ਕਾਇਮ ਰਹਿਣ ਦਿਓ, ਕੋਈ ਗੱਲ ਨਹੀਂ, ਇਲੈਕਸ਼ਨ ਉਲੈਕਸ਼ਨ ਛੱਡੋ ਪਰੇ। ਉਹ ਇਲੈਕਸ਼ਨ ਜਿੱਤਦੇ ਵੀ ਆਏ, ਹਾਰਦੇ ਵੀ ਆਏ, ਤੁਸੀਂ ਨਫ਼ਰਤ ਦਾ ਬੀਜ ਕਿਉਂ ਬੀਜਦੇ ਆ? ਤੁਸੀਂ ਆਪਣਾ ਪ੍ਰਚਾਰ ਕਰੋ, ਅਸੀਂ ਆਪਣਾ ਪ੍ਰਚਾਰ ਕਰੋ, ਹਰ ਪਿੰਡ ਵਿੱਚ ਜਾਣ ਦਿਓ। 2 ਘੰਟੇ ਅੱਜ ਰੋਕੀ ਰੱਖਿਆ। ਮੈਂ ਬੜਾ ਥੈਂਕਫੁਲ ਹੈ SSP Faridkot ਦਾ, ਪੁਲਿਸ ਪ੍ਰਸ਼ਾਸਨ ਦਾ, ਉਹਨਾਂ ਨੇ ਇੰਨਾ ਰਿਸਕ ਲੈ ਕੇ, ਮੈਨੂੰ ਤੇ ਏਦਾਂ ਲੱਗਦਾ ਕਿ ਇੰਨਾ ਅਸੀਂ ਕਸ਼ਟ ਦੇ ਰਹੇ ਪੁਲਿਸ ਨੂੰ ਵੀ, ਆਖਿਰ ਉਹਨਾਂ ਨੇ ਕਿਸੇ ਤਰੀਕੇ ਨਾਲ ਕਰਕੇ, ਮੈਨੂੰ ਤੇ ਸਿਵਾ ਹੱਥ ਜੋੜਨ ਦੇ ਸਿਖਾਇਆ ਹੀ ਕੁਛ ਨਹੀਂ। ਮੇਰੇ ਮਾਈ ਬਾਪ ਨੇ ਵੀ ਸੰਸਕਾਰ ਦਿੱਤੇ। ਅੱਗੋਂ ਜਿਹੜਾ ਮੇਰਾ ਮੁਰਸ਼ਿਦ ਆ, ਸਤਿਗੁਰੂ ਆ, ਉਹ ਗੁਰੂ ਨਾਨਕ ਪਾਤਸ਼ਾਹ ਤੇ ਬਾਜਾਂ ਵਾਲੇ ਬਾਪੂ ਨੂੰ ਮੰਨਦਾ ਸੀ। ਬਾਜਾਂ ਵਾਲੇ ਬਾਪੂ ਦਸ਼ਮੇਸ਼ ਪਿਤਾ ਨੇ 10 ਗੱਦੀਆਂ ਦਾ ਨਿਚੋੜ ਕਿੱਥੇ ਕੱਢਿਆ? ਉਹਨੇ ਕਿਹਾ, "ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ।" ਤੇ ਜਦ ਉਹਨਾਂ ਦਾ ਹੁਕਮ ਹੋ ਗਿਆ ਪ੍ਰੇਮ ਕਰੋ, ਤੇ ਅਸੀਂ ਕਾਹਦੇ ਲਈ ਵੀ ਗੁੱਸੇ, ਹੰਕਾਰ, ਹਉਮੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, "ਨਾਨਕ ਜੀਵਤਿਆਂ ਮਰ ਰਹੀਏ।" ਜੀਂਦੇ ਜੀ ਜਿਹਨੇ ਮੌਤ ਦੇ ਪ੍ਰੋਸੈਸ ਚੋਂ ਗੁਜ਼ਰ ਕੇ, ਉਹ ਨਫ਼ਰਤ ਕਰਦਾ ਹੀ ਨਹੀਂ ਆਪਣੇ ਬੰਦਿਆਂ ਨਾਲ। ਸੋ ਮੇਰੇ ਭੈਣਾਂ ਭਰਾਵੋ, ਆਹ ਜਿਹੜੇ ਰੋਕਣ ਵਾਲੇ ਬੰਦੇ, ਉਹਨਾਂ ਨੂੰ ਵੀ ਹੱਥ ਜੋੜ ਕੇ, ਮੈਂ ਤਾਂ ਭਰਾਵਾ ਹੱਥ ਜੋੜਨ ਤੋਂ ਇਲਾਵਾ ਕੁਝ ਕਰਨਾ ਨਹੀਂ। ਤੁਸੀਂ ਐਸਾ, ਮੈਂ ਤਾਂ ਬੋਲਦਾ, ਟੀਵੀ 'ਚ ਤੁਸੀਂ ਦੇਖ ਹੀ ਲੈਣਾ, ਰੱਬ ਦਾ ਵਾਸਤਾ, ਸਾਡੀ ਸਾਂਝ ਨਾ ਤੋੜੋ। ਅਸੀਂ ਉਹ ਬੰਦੇ ਆ ਜਿਹਨੂੰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੀਨੇ ਨਾਲ ਲਾ ਕੇ ਕੀ ਕਿਹਾ ਸੀ? ਰੰਗਰੇਟੇ। ਕੀ ਕਿਹਾ ਸੀ?
اوہ سانجھ پوا کے گئے سی، کہندے آپس وچ اکٹھے رہو اوئے، کوئی دنیا دا بندہ تہانوں ہلا نہیں سکدا۔ ایہہ دو چار برادریاں اکٹھیاں ہو جان، کوئی کھنگھ نہیں ਸਕਦਾ۔ اس ਕਰਕੇ ਸਾਡੀ ਸਾਂਝ ਨਾ ਤੋੜੋ۔ MP ਬਣਦੇ ਰਹਿਣਗੇ, ਲੋਕੀ ਆਉਂਦੇ ਰਹਿਣਗੇ, ਇਸ ਜਹਾਨ ਤੋਂ ਕੂਚ ਕਰ। ਕਿੰਨੇ MP ਬਣ ਗਏ, ਕਿਹੜੇ ਕਿਹੜੇ ਮਹਾਰਾਜੇ ਹੋ ਕੇ ਚਲੇ ਗਏ। 800 ਸਾਲ ਹੋ ਗਿਆ, ਕਿਸੇ ਨੂੰ ਕਿਸੇ ਰਾਜੇ ਦਾ ਨਾਂ ਨਹੀਂ ਯਾਦ। ਆ ਗਿਆਨੀ ਜੀ ਹੁਣੇ ਗਏ, ਉਹਨਾਂ ਦਾ ਮਾੜਾ ਮੋਟਾ, ਉਸ ਤੋਂ ਪਹਿਲਿਆਂ ਦਾ ਪਤਾ ਆਪਾਂ ਨੂੰ, ਲੇਕਿਨ ਅੱਠ ਸਦੀਆਂ ਹੋ ਗਈਆਂ, ਬਾਬੇ ਫਰੀਦ ਨੂੰ ਲੋਕੀ ਭੁੱਲੇ ਨਹੀਂ। ਪਰਲੇ ਆਉਣ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੁੱਲੇ ਨਹੀਂ। ਤੁਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੋ। ਮੈਂ ਇੱਕ ਦਿਨ ਬੈਠਾ ਸੀ, ਮੋਦੀ ਸਾਹਿਬ ਕਹਿਣ ਲੱਗੇ, "ਯਾਰ, ਪੂਰੀ ਦੁਨੀਆ ਆਪਾਂ ਫਤਿਹ ਕਰ ਲਈ ਆ, ਪੰਜਾਬ ਨੂੰ ਕੀ ਗੱਲ ਹੈ?" ਮੈਂ ਕਿਹਾ, "ਜੀ, ਪੰਜਾਬ ਸਭ ਤੋਂ ਸੋਹਣਾ ਸੂਬਾ ਜੋ, ਸਭ ਤੋਂ ਜ਼ਰਖੇਜ਼ ਸੂਬਾ ਜੋ, ਭਾਵੇਂ ਆਪਾਂ ਪੂਰੇ ਹਿੰਦੁਸਤਾਨ 'ਚ ਛਾਏ ਹੋਏ, ਪੂਰੀ ਦੁਨੀਆ ਤੇ ਛਾਏ ਹੋਏ, ਲੇਕਿਨ ਪੰਜਾਬੀਆਂ ਦਾ ਮਨ ਮੋਹਣਾ ਬਹੁਤ ਜ਼ਰੂਰੀ ਆ।" ਕਹਿੰਦੇ, "ਕਿੱਦਾਂ ਮੋਹਿਆ ਜਾ ਸਕਦਾ?" ਮੈਂ ਕਿਹਾ, "ਸਿਰਫ ਪਿਆਰ ਨਾਲ, ਜੱਫੀ ਨਾਲ। ਧੱਕੇ ਨਾਲ ਨਾ ਇਹ ਕੌਮ ਮੰਨੀ ਆ ਤੇ ਨਾ ਇਹਨਾਂ ਨੇ ਮੰਨਣਾ ਜੋ। ਇਹ ਪਿਆਰ ਕਰੋਗੇ ਤੇ ਜਾਨਾਂ ਵੀ ਕੁਰਬਾਨ ਕਰ ਦਿੰਦੇ ਆ। ਤਲੀਆਂ ਤੇ ਸੀਸ ਲਈ ਫਿਰਦੇ, ਹਰ ਬੰਦਾ ਮਨਸੂਰ ਵਾਂਗ ਹੈ, ਸੂਲੀ ਪੀਣ ਲਈ, ਸੁਕਰਾਤ ਵਾਸਤੇ ਜ਼ਹਿਰ ਦਾ ਪਿਆਲਾ ਪੀਣ ਲਈ ਸੀਸ ਕਲਮ ਕਰ, ਲੇਕਿਨ ਮੁਹੱਬਤ ਨਾਲ ਅੜਿੱਕੇ ਆਉਣੇ।" ਉਹ ਕਹਿੰਦੇ, "ਯਾਰ, 2-2.5 ਸਾਲ ਮੈਂ ਰਿਹਾ, ਮੈਂ ਵੀ ਮੁਹੱਬਤ ਕਰਦਾ।" ਮੈਂ ਕਿਹਾ, ਹੁਣ ਉਹ ਸਮਾਂ ਬਦਲ ਗਿਆ, ਹੁਣ ਕੋਈ ਸ਼ਰਾਰਤੀ ਲੋਕ ਆ ਗਏ, ਉਹਨਾਂ ਨੇ ਭੇਸ ਭੂਸ ਬਦਲ ਲਿਆ, ਉਹ ਗੁਰੂ ਵਾਲੇ ਨਹੀਂ ਗੇ। ਗੁਰੂ ਵਾਲਾ ਜਦੋਂ ਬੋਲਦਾ, ਕਾਲਜੇ ਠੰਡ ਪਾ ਦਿੰਦਾ। ਗੁਰੂ ਵਾਲਾ ਕਿਸੇ ਨੂੰ ਕੰਜਰ ਕਹਿੰਦਾ? ਦੱਸੋ ਮੈਨੂੰ। ਗੁਰੂ ਵਾਲਾ ਕਿਸੇ ਨੂੰ ਇਹ ਕਹਿੰਦਾ ਲਾਚਾਰ? ਗੁਰੂ ਵਾਲਾ ਮਾਂ ਪਿਓ ਨੂੰ ਗਾਲਾਂ ਕੱਢਦਾ? ਗੁਰੂ ਵਾਲਾ ਕਦੀ ਰੋਕਦਾ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਨਾ ਟੇਕਿਓ? ਉਦਣ ਵਿਸਾਖੀ ਸੀ, ਮੈਂ ਗਾਉਂਦਾ ਰਿਹਾ। ਮੈਂ ਤਾਂ ਇੰਨਾ ਖੁਸ਼ਕਿਸਮਤ ਹਾਂ, ਖਾਲਸੇ ਦਾ 300 ਸਾਲਵਾਂ, 300 ਸਾਲ ਜਦੋਂ ਜਨਮ ਦਿਵਸ ਉੱਥੇ ਮਨਾਇਆ ਗਿਆ, ਸਥਾਪਨਾ ਦਿਵਸ, ਅਨੰਦਪੁਰ ਸਾਹਿਬ, ਗੁਰਦੁਆਰਾ ਕੇਸਗੜ੍ਹ ਦੇ ਸਾਹਮਣੇ। ਸਾਰੇ ਗਵੱਈਆਂ ਨੂੰ ਰੋਕਦੇ ਸੀ, ਮੇਰੀ ਵਾਰੀ ਆਈ, ਮੈਨੂੰ ਕਿਸੇ ਨੇ ਰੋਕਿਆ। ਉੱਥੇ ਮੈਂ ਗਿਆ ਸੀ, ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜ੍ਹਾਉਣਾ, ਅਨੰਦਪੁਰ 'ਚ ਖੰਡੇ ਨੂੰ ਹੱਥ ਫੜ ਕੇ ਤੇ ਬਾਜਾਂ ਵਾਲਾ ਵਾਜਾਂ ਮਾਰਦਾ ਸਿੰਘਾਂ ਨੂੰ। ਵਿਸਾਖੀ ਵਾਲੇ ਦਿਨ ਮੈਂ ਪੂਰੇ ਫਰੀਦਕੋਟ ਹਰ ਗੁਰੂ ਘਰ 'ਚ ਮੈਂ ਗਾਉਣਾ, ਨਾ ਗਾਉਣਗੇ ਮੱਥਾ ਟੇਕਣਾ, ਨਾ ਗਾਉਣ ਦੇਣਗੇ। ਨਾ ਕਿਤੇ ਮੱਥਾ ਟੇਕਣ ਦਿੱਤਾ, ਨਾ ਕਿਤੇ ਕੋਈ ਹਾਜ਼ਰੀ ਲੱਗਣ ਦਿੱਤੀ। ਉਹ ਗੁਰੂ ਗ੍ਰੰਥ ਸਾਹਿਬ ਤੋਂ ਤਾਂ ਡਰੋ, ਮੇਰੇ ਤੋਂ ਤਾਂ ਕੀ ਡਰਨਾ ਤੁਸੀਂ, ਕਿ ਹੋਰ ਨਹੀਂ ਕਿਸੇ ਤੋਂ ਡਰਨਾ, ਮਹਾਰਾਜ ਤੋਂ ਤਾਂ ਡਰੋ। ਮੱਥਾ ਕਹੋ ਵੀ ਇਹ ਬਈ ਜਿੰਨਾ ਮਰਜ਼ੀ ਸਾਡੀ ਪ੍ਰੋਬਲਮ ਹੈ ਇਹਨਾਂ ਨਾਲ, ਪਾਰਟੀ ਨਾਲ ਜਾਂ ਇਸ ਉਮੀਦਵਾਰ ਨਾਲ, ਇਸ ਟਾਈਮ ਇਹ ਗੁਨਾਹਗਾਰ ਸਿਰ ਗੁਰੂ ਗ੍ਰੰਥ ਸਾਹਿਬ ਅੱਗੇ ਝੁਕ ਰਿਹਾ, ਇਸ ਟਾਈਮ ਨਹੀਂ ਇਹਨੂੰ ਡਿਸਟਰਬ ਕਰਨਾ। ਕਦੀ ਨਮਾਜ਼ ਪੜ੍ਹਦੇ ਨੂੰ ਬੰਦਾ ਡਿਸਟਰਬ ਕਰਦਾ? ਜਦੋਂ ਰੱਬ ਦੀ ਅਰਦਾਸ ਹੋ ਰਹੀ, ਡਿਸਟਰਬ ਕਰਦਾ? ਤੇ ਮੈਨੂੰ ਜੀ ਹਰ ਜਗ੍ਹਾ ਤੋਂ ਰੋਕਦੇ ਆ। ਤੁਹਾਡਾ ਭਲਾ ਹੋਵੇ, ਤੁਸੀਂ ਪਤਾ ਨਹੀਂ ਕੀ ਕੀਤਾ, ਅਖੀਰ ਮੈਨੂੰ ਆਉਣ ਦੇ ਦਿੱਤਾ। ਤੁਹਾਨੂੰ ਹੀ ਇਹ ਕ੍ਰੈਡਿਟ ਜਾਂਦਾ ਸੰਗਤ ਨੂੰ, ਤੁਹਾਡੀ ਜੁਰਤ ਨੂੰ। ਚਲੋ ਭਾਜੀ, ਹੁਣ ਗੱਲ ਲੱਛੇਦਾਰ ਜਿਹੜਾ ਭਾਸ਼ਣ ਹੈ, ਲਾਰੇ ਲੱਪੇ, ਉਹ ਸਾਡੇ ਪਿੰਡ ਇੱਕ ਬੰਦਾ ਹੁੰਦਾ ਸੀ, ਨਿੱਕੇ ਨਿੱਕੇ ਹੋਣਾ, ਉਹਨੇ ਮੈਨੂੰ ਹੁਣ ਸਮਝ ਆਈ ਜਦੋਂ ਖੁਦ ਇਲੈਕਸ਼ਨ ਲੜਨ ਲੱਗ ਪਿਆ। ਉਹਨੇ ਕਿਹਾ, ਝੰਡੀਆਂ ਪਤੰਗੀਆਂ, ਨਾਅਰਿਆਂ ਤੇ ਲਾਰਿਆਂ ਦਾ ਮੌਸਮ ਆ ਗਿਆ, ਲੋਕੋ ਵੋਟਾਂ ਤੇ ਵੀ ਆ ਗਈਆਂ। ਕਿੱਡੀ ਸੋਹਣੀ ਗੱਲ ਕਰਦਾ ਸੀ। ਸਾਡੀ ਪਾਰਟੀ ਨਾ ਲਾਰਾ ਲਾਉਂਦੀ ਆ, ਨਾ ਬਾਹਲਾ ਦਿਖਾਵਾ ਕਰਦੀ। ਮੋਦੀ ਨੇ ਇੱਕ, ਉਹਨੇ ਕਿਹਾ ਮੇਰਾ ਕੰਮ ਬੋਲੂਗਾ। 5-7 ਸਾਲ ਪਹਿਲਾਂ ਦੇਖ ਲਓ ਯੂਪੀ ਦਾ ਕੀ ਹਾਲ। ਯੂਪੀ 'ਚ ਬੰਦਾ ਨਹੀਂ ਸੀ ਸ਼ਾਮ ਨੂੰ ਘਰ ਵਾਪਸ ਆਉਣਾ ਕਿ ਨਹੀਂ ਆਉਣਾ, ਧੀਆਂ ਦੀ ਤੇ ਇੱਜ਼ਤ ਹੀ ਮਹਿਫੂਜ਼ ਨਹੀਂ ਸੀ। ਤੇ ਜਦੋਂ ਲੈ ਕੇ ਆਏ ਤਾਂ ਉਹ ਕਹਿੰਦੇ, ਆਹ ਕਿਹਨੂੰ ਸੀਐਮ ਬਣਾਉਣ ਲੱਗੇ ਆ, ਜੋਗੀ ਜਿਹਾ ਬਾਬਾ ਜਿਹਾ ਲੈ ਆਇਆ। ਉਹਨੇ ਜੋਗੀ ਨੇ ਠੰਡ ਪਾ ਦਿੱਤੀ ਹੈ। ਬੜੇ ਬੜੇ ਜੀਦਾਰ ਮਿੰਨਤਾਂ ਕਰਦੇ ਫਿਰਦੇ, ਜੋਗੀ ਸਾਹਿਬ ਸਾਨੂੰ ਜੇਲ੍ਹ 'ਚ ਭੇਜ ਦਿਓ। ਜਿਹੜੇ ਸਾਹ ਨਹੀਂ ਸੀ ਲੈਣ ਦਿੰਦੇ ਸਾਰੀ ਯੂਪੀ ਨੂੰ, ਇੱਥੇ ਆ ਕੇ ਵੀ ਜ਼ੁਲਮ ਕਰਦੇ ਸੀ ਪੰਜਾਬ 'ਚ। ਉਹ ਕਹਿੰਦਾ ਜੀ ਹੁਣ ਤੁਸੀਂ ਜੇਲ੍ਹ 'ਚ ਤੇ ਰਹਿੰਦੇ, ਹੁਣ ਤੇ ਤੁਹਾਡਾ ਜੋ ਮਿਲਣਾ ਰੱਬ ਵੱਲੋਂ ਹੋਈ। ਹੁਣ ਹੋਰ ਕਰਨ ਲੱਗ ਪਿਆ, ਕਹਿੰਦੇ ਜੀ ਸਾਨੂੰ ਜੇਲ੍ਹ 'ਚ ਨਾ ਭੇਜੋ, ਤੁਸੀਂ ਤੇ ਜੇਲ੍ਹ 'ਚ ਵੀ ਕੰਮ ਕਰ ਦਿੰਦੇ ਆ। ਏਦਾਂ ਠੱਲ ਪੈਂਦੀ ਆ ਜ਼ੁਲਮ ਤੇ ਜ਼ਬਰ ਨੂੰ। ਤੇ ਆਹ ਤਾਂ ਪੰਜਾਬੀ ਤੇ ਸਿਰਫ ਹੋਇਆ ਹੀ ਇਹਨਾਂ ਦਾ ਜਨਮ ਮੁਹੱਬਤ ਲਈ ਹੈ। ਇੱਥੇ ਤੇ ਕੋਈ ਐਡਾ ਜ਼ਾਲਮ ਕੋਈ ਹੈ ਹੀ ਨਹੀਂ। ਥੋੜਾ ਜਿਹਾ ਸਿਰਫ ਇਹ ਬੀਜ ਬੀਜ ਰਿਹਾ ਕਿ ਹੌਲੀ ਹੌਲੀ ਯੂਪੀ ਬਣ ਜਾਵੇ, ਬਿਹਾਰ ਬਣ ਜਾਏ, ਬਾਹਰ ਨਿਕਲਣ ਧੀਆਂ ਭੈਣਾਂ ਮਹਿਫੂਜ਼ ਨਾ ਹੋਣ, ਤੁਹਾਡੇ ਮਾੜਾ ਜਿਹਾ ਕੜਾ ਪਾਇਆ ਹੋਇਆ ਉਹਨੂੰ ਖੋਹ ਕੇ ਲੈ ਜਾਣ। ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਡਿਗਰੀ ਕਰਦੇ ਕਰਦੇ ਜੇ ਨੌਕਰੀ ਮਿਲ ਜਾਊ, ਬੱਚਾ ਕਿੱਥੋਂ ਨਸ਼ੇ ਕਰੂਗਾ? ਜਦ ਡਿਗਰੀ ਲੈ ਕੇ ਵਿਹਲੇ ਫਿਰਨਾ, ਬੱਚੇ ਫਰਸਟ੍ਰੇਟਡ ਹੋ ਜਾਂਦੇ ਆ। ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਇੱਕ ਸ਼ਰਤ ਤੇ, ਕਹਿੰਦੇ ਤੇ ਭੇਜਣਾ ਤੈਨੂੰ ਹੀ ਆ, ਸੀਟ ਹੈਗੀ ਆ ਥੋੜੀ ਮੁਸ਼ਕਿਲ, ਇਲਾਕਾ ਵੀ ਮੁਸ਼ਕਿਲ ਆ, ਜਥੇਬੰਦੀਆਂ ਸਾਰੀਆਂ ਹੀ ਮਾਲਵੇ 'ਚ। ਮੈਂ ਕਿਹਾ ਜੀ ਅਸੀਂ ਆਸਾਨ ਕੰਮ ਫੜਿਆ ਹੀ ਕੋਈ ਨਹੀਂ। ਜੀਵਨ ਸਿੰਘ ਦਾ ਬਾਬੇ ਦਾ ਨਾਂ ਲੈ ਕੇ ਆ ਗਿਆ। ਮੈਂ ਕਿਹਾ ਜੀ ਗੱਲ ਇਹ ਆ ਕਿ ਇੱਕ ਗੱਲ ਮੈਂ ਤੁਹਾਡੀ ਮੰਨ ਲੈਣਾ, ਕਹਿੰਦੇ ਨਾ ਤੇਰੀਆਂ ਮੈਂ ਲੱਖ ਮੰਨੀਆਂ, ਮੇਰੀ ਇੱਕ ਤਾਂ ਮੰਨੇ। ਮੈਂ ਜਿਹੜਾ ਵਾਅਦਾ ਕਰਕੇ ਆਵਾਂ, ਇਹ ਨਾ ਕਹਿਣ ਉਹ ਵੀ ਗਪੌੜੀ ਜਾਂ ਗੱਪਾਂ ਮਾਰ ਕੇ ਚਲੇ ਗਿਆ। ਇੱਕ ਤਾਂ ਮੈਂ ਉੱਥੇ ਹੁਣ ਜੰਮ ਜਾਣਾ, ਉੱਥੇ ਹੀ ਕੁੱਲੀ ਪਾਉਣੀ ਆ ਤੇ ਉੱਥੋਂ ਹੀ ਲੋਕੀ ਕਿਹਾ ਕਰਨਗੇ, ਕੁੱਲੀ ਨਹੀਂ ਫਕੀਰ ਦੀ, ਵਿੱਚੋਂ ਅੱਲਾ ਹੂ ਦਾ ਵਾਜਾ। ਮੈਂ ਨਹੀਂ ਜੋ ਮੋਦੀ ਸਾਹਿਬ ਆਉਣਾ ਦਿੱਲੀ ਵਾਪਸ। ਮੇਰੇ ਬੰਦਿਆਂ ਨੂੰ ਜੋ ਚਾਹੀਦਾ, ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ, ਜਿਹੜੇ ਬੱਚੇ ਪੜ੍ਹਨਾ ਤੇ ਚਾਹੁੰਦੇ, ਮਾਪੇ ਫੀਸਾਂ ਨਹੀਂ ਦੇ ਸਕਦੇ, ਅਮੀਰ ਤੇ ਗਰੀਬ ਇੱਕੋ ਹੀ ਸਕੂਲ ਵਿੱਚ ਪੜ੍ਹਨ, ਫੇਰ ਮੈਂ ਜਾਣਾ ਉੱਥੇ। ਤੇ ਕਿਸਾਨ ਜਿਹੜਾ ਸਾਰੀ ਦੁਨੀਆ ਨੂੰ ਰਿਜ਼ਕ ਦਿੰਦਾ, ਰਿਜ਼ਕ ਦਾਤਾ ਸਾਡਾ, ਉਹ ਵੀ ਖੁਸ਼ਹਾਲ ਹੋਵੇ, ਮਜ਼ਦੂਰ ਵੀ ਖੁਸ਼ਹਾਲ ਹੋਵੇ। ਇਹ ਨਹੀਂ ਕਿਸਾਨ ਮਜ਼ਦੂਰ ਯੂਨੀਅਨ ਬਣਾ ਤੇ ਮਜ਼ਦੂਰਾਂ ਦੀ ਕੋਈ ਗੱਲ ਵੀ ਨਹੀਂ ਕਰਨੀ ਤੇ ਕਿਸਾਨਾਂ ਦੀ ਵੀ ਨਹੀਂ ਕਰਨੀ। ਸੋ ਮੈਂ ਕੱਲ੍ਹ ਟੀਵੀ 'ਚ ਬੋਲਿਆ ਨਹੀਂ, ਮੈਂ ਕਿਹਾ ਪੰਜ ਬੰਦਿਆਂ ਦੀ ਤੁਹਾਨੂੰ ਲਿਸਟ ਦਿੱਤੀ ਤੁਸੀਂ ਆਪੇ ਹੀ, ਛੇਵੇਂ ਬੀਬੀ ਜੀ ਸੀ, ਮੈਂ ਸਿੱਧਾ ਪ੍ਰਧਾਨ ਮੰਤਰੀ ਕੋਲ ਲਿਜਾ ਰਿਹਾ ਸੀ। 5 ਵਜੇ ਤੁਸੀਂ ਮੋਬਾਈਲ ਆਫ ਕਰ ਲਿਆ ਤਾਂ ਕਿ ਮਸਲਾ ਹੱਲ ਨਾ ਹੋਵੇ। ਮਸਲਾ ਹੱਲ ਜਿੱਦਣ ਕਰਨਾ ਚਾਹੁੰਦੇ ਤੇ ਮੋਦੀ ਸਾਹਿਬ ਨਾਲ ਬੈਠ ਕੇ 1 ਮਿੰਟ 'ਚ ਹੀ।
ਉਹ ਫਿਰੋਜ਼ਪੁਰ ਆਇਆ, ਸਭ ਤੋਂ ਪਹਿਲਾਂ ਕਿਸਾਨਾਂ ਲਈ ਪੈਕੇਜ ਲੈ ਕੇ ਆਏ ਸੀ, ਆਹ ਜਿਹੜੀ ਹੁਣ ਆਪਾਂ ਮੰਗਦੇ ਆਂ। ਫਿਰੋਜ਼ਪੁਰ ਆਏ ਉਹ, ਮੈਂ ਤਾਂ ਉਦੋਂ ਗਵਾਹ ਸੀ, ਨਾਲ ਹੀ ਬੈਠਾ ਸੀ ਮੈਂ ਸਟੇਜ ਤੇ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਸਾਹਿਬ ਦੇ ਨਾਲ ਮੇਰੀ ਕੁਰਸੀ ਸੀ, ਹਾਲਾਂਕਿ MP ਬਹਿ ਨਹੀਂ ਸਕਦਾ ਉੱਥੇ, ਕੈਬਨਿਟ ਮੰਤਰੀ ਬੈਠ ਸਕਦਾ। ਕਹਿੰਦੇ, "ਨਹੀਂ, ਕੋਈ ਨਹੀਂ, ਇਹਨਾਂ ਨੂੰ ਬਿਠਾਓ।" ਉਹ ਲੈ ਕੇ ਆਏ ਸੀ। ਉੱਥੋਂ ਡਰਾਫਟਿੰਗ ਹੁੰਦੀ ਮੈਂ ਦੇਖੀ ਸੀ ਉਹਨਾਂ ਨੇ ਕਿਸਾਨਾਂ ਲਈ, ਖੇਤ ਮਜ਼ਦੂਰਾਂ ਲਈ, ਗਰੀਬ ਗੁਰਬਿਆਂ ਲਈ, ਬੇਟੀਆਂ ਲਈ, ਧੀਆਂ ਲਈ 50-60 ਪੈਕੇਜ ਬਣਾ ਕੇ ਆਇਆ ਸੀ ਤੇ ਕਿਸਾਨਾਂ ਨੇ ਉਹਦੇ ਗੁਣ ਗਾਉਣੋਂ ਨਹੀਂ ਸੀ ਹਟਣਾ। ਇਹਨਾਂ ਨੂੰ ਪਤਾ ਲੱਗ ਗਿਆ ਪਾਪੀਆਂ ਨੂੰ ਕਿ ਕਿਸਾਨ ਵੀ ਸਾਡੇ, ਮਤਲਬ ਆਪਣੇ ਮੁੰਡਿਆਂ ਨੂੰ ਨਹੀਂ ਲੈ ਕੇ ਜਾਣਾ, ਆਪਣੇ ਬੇਟੇ ਨੂੰ ਨਹੀਂ ਨਾਲ ਲੈ ਕੇ ਜਾਣਾ ਕਿਤੇ ਵੀ। ਬੇਟੇ ਲੋਕਾਂ ਦੇ ਮਰਨਗੇ ਜਦੋਂ, ਹੈਂ, ਲੋਕਾਂ ਦੇ ਪੁੱਤ ਹੀ ਮਰਨਗੇ ਤੇ ਆਪ ਉਹਨਾਂ ਨੂੰ ਚੱਕੀ ਜਾਣਾ, ਪੰਜਾਬ ਖਤਰੇ 'ਚ ਆ। ਲੈ ਇੱਥੇ ਕੋਈ ਹੁਣ ਕੋਈ ਦੁੱਲਾ ਭੱਟੀ ਆ ਗਿਆ ਓਏ, ਇੱਥੇ ਕੋਈ ਅਹਿਮਦ ਸ਼ਾਹ ਅਬਦਾਲੀ ਆ ਗਿਆ ਖਤਰੇ 'ਚ। ਜ਼ਮੀਨਾਂ ਆਖੇ ਸਾਡੀਆਂ ਮਹਿਫੂਜ਼ ਨਹੀਂ। ਮੈਂ ਕਿਹਾ, ਗੱਲ ਸੁਣੋ, ਸਾਨੂੰ ਮਾੜੀ ਜਿਹੀ ਥਾਪੀ ਦੇ ਦਿਓ, ਸਾਡਾ ਪਤਾ ਹੀ, ਤੁਹਾਨੂੰ ਕੁਤਰੇ ਕਰ ਦਿਆਂਗੇ ਜਿਹੜਾ ਤੁਹਾਡੇ ਜ਼ਮੀਨ ਵੱਲ ਦੇਖੇਗਾ। ਇਹ ਕੋਈ ਗੱਲ ਹੈ? ਅਸੀਂ ਤਾਂ ਸ਼ਹਾਦਤਾਂ ਪਾ ਜਾਈਏ ਜ਼ਮੀਨ ਤੁਹਾਡੀ ਲਈ, ਲੇਕਿਨ ਤੁਸੀਂ ਆਪ ਹੀ ਮਸਲਾ ਹੱਲ ਨਹੀਂ, ਕਿਉਂਕਿ ਉਹ ਨਾ ਕਿਸਾਨਾਂ ਦੇ ਲੀਡਰ ਆ, ਨਾ ਮਜ਼ਦੂਰਾਂ ਦੇ, ਤੋਰੀ ਫੁਲਕਾ ਚਲਾਉਂਦੇ ਆ। ਪਟਵਾਰੀ ਉਹਨਾਂ ਦੀ ਗੱਲ ਨਹੀਂ ਸੁਣਦਾ, ਹੁਣ PM ਵੀ ਗੱਲ ਗੁੱਲ ਸੁਣ ਲੈਂਦਾ, ਇਦਾਂ ਦੀ ਗੱਲ ਆ। ਉਹਨਾਂ ਨੂੰ ਮੈਂ ਹੱਥ ਜੋੜ ਕੇ ਚਰਨਾਂ 'ਚ ਹੱਥ ਆਪਣੇ ਸਿਰ ਰੱਖਦਾ, ਦਸਤਾਰ ਸਣੇ, ਐ ਮੇਰੇ, ਜੇ ਤੁਸੀਂ ਸੱਚੀ ਮੁੱਚੀ ਕਿਸਾਨਾਂ ਦੇ ਲੀਡਰ ਹੋ, ਤੁਸੀਂ ਕਿਸੇ ਦੇ ਬੱਚੇ ਨੂੰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਜਦੋਂ ਕੰਜਰ ਕਹਿੰਦੇ ਆ? ਇਹ ਕੰਜਰ, ਇਹਦਾ ਪਿਓ ਵੀ ਕੰਜਰ। ਮੇਰਾ ਪਿਓ ਗੈਰਤਮੰਦ ਸੀ, ਭੌਲੀ ਤੇ ਜ਼ਮੀਨ ਲੈਂਦਾ ਸੀ, ਠੇਕੇ ਤੇ ਜ਼ਮੀਨ ਲੈਂਦਾ ਸੀ, ਜੱਟਾਂ ਨਾਲ ਉਹਦੀ ਯਾਰੀ ਸੀ, ਉਹ ਕਿਸੇ ਦੀ ਨਹੀਂ ਸੀ ਮੰਨਦਾ। ਮੈਂ ਗਾਉਣਾ, ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਕਿਹਾ, ਸੰਗੀਤ ਦੀ ਇੱਜ਼ਤ ਕਰੋ। ਗੁਰੂ ਗੋਬਿੰਦ ਸਿੰਘ ਜੀ ਸਰਮ ਦੇ ਨਾਲ ਗਾਉਂਦੇ ਸੀ। ਉਹ ਗਵੱਈਆਂ ਦੀ ਇੱਜ਼ਤ ਨਹੀਂ ਕਰਦੇ, ਜਿਹੜਾ ਬੰਦਾ ਭਲਵਾਨਾਂ ਦੀ ਇੱਜ਼ਤ ਨਹੀਂ ਕਰਦਾ, ਫਕੀਰਾਂ ਦੀ ਇੱਜ਼ਤ ਨਹੀਂ ਕਰਦਾ, ਉਹ ਤਾਂ ਸਮਾਜ ਉਦੋਂ ਹੀ ਸਮਝੋ ਖਤਰੇ ਵੱਲ ਤੁਰ ਪਿਆ। ਇਸ ਕਰਕੇ ਮੇਰੀ ਮਿੰਨਤ ਹੈ, ਆਪਾਂ ਸਾਰੇ ਇਕੱਠੇ ਰਹੀਏ। ਇੱਕ ਵਾਰੀ ਜ਼ਰੂਰ ਜਵਾਬ ਦੇ ਦਿਓ ਕਿ ਤੁਸੀਂ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਸਾਡਾ ਬੱਚੜਾ ਆ ਗਿਆ ਸੀ, ਉਹ ਸਾਰੇ ਰਿਸਕ ਲੈ ਕੇ ਆ ਗਿਆ ਸਾਡੇ ਕੋਲ, ਅਸੀਂ ਉਹਦੇ ਤੇ ਯਕੀਨ ਕੀਤਾ। ਮੈਂ ਤੁਹਾਡਾ ਯਕੀਨ ਕਦੀ ਨਹੀਂ ਤੋੜਾਂਗਾ। ਜਿੱਥੇ ਮੈਂ ਨਹੀਂ ਜਾ ਸਕਿਆ, ਤੁਸੀਂ ਹੰਸਰਾਜ ਹੰਸ ਬਣਨਾ, ਤੁਸੀਂ ਸਮਝਣਾ ਮੋਦੀ ਤੁਰਿਆ ਫਿਰਦਾ। ਮੈਂ ਵਾਅਦਾ ਲੈ ਕੇ ਆਇਆ ਜੀ, ਮੈਂ ਕਿਹਾ ਜੋ ਮੈਂ ਲੋਕਾਂ ਨੂੰ ਕਹਾਂ ਕਿ ਤੁਹਾਨੂੰ ਆਹ ਬਣਾ ਦਊਂਗਾ, ਕਹਿੰਦਾ ਕਹਿ ਦੇਈਂ ਜ਼ਰੂਰ ਜਾ ਕੇ ਕਿ ਹੰਸਰਾਜ ਹੰਸ ਜਦੋਂ ਤੁਹਾਡੀ ਗੱਲ ਕਰਿਆ ਕਰੇਗਾ, ਸਿੱਧਾ ਮੋਦੀ ਕੋਲ ਪਹੁੰਚਿਆ ਕਰੇਗਾ, ਇੱਥੋਂ ਹੌਟਲਾਈਨ ਹੀ ਚੱਲੇਗੀ।
ਹੰਸਰਾਜ ਹੰਸ ਜੀ।
ਮੈਨੂੰ ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਬੜੇ ਮਾਲਕ ਦੀ ਬਖਸ਼ਿਸ਼ ਸੀ, ਗਾਉਂਦਾ ਰਹਿੰਦਾ ਸੀ। ਜ਼ੁਲਫਾਂ ਜਿਹੀਆਂ ਹਿਲਾਉਣੀਆਂ, ਅਜੇ ਗਾਣਾ ਸਟਾਰਟ ਨਹੀਂ ਕਰਨਾ, ਪਹਿਲਾਂ ਹੀ ਭਰ ਦਿੰਦੇ ਸੀ ਨੋਟਾਂ ਨਾਲ। ਗਾਣਾ ਤਾਂ ਸਟਾਰਟ ਵੀ ਨਹੀਂ ਸੀ ਹੁੰਦਾ, ਜ਼ੁਲਫਾਂ ਛੰਡਣੀਆਂ ਮਾੜੀਆਂ ਜਿਹੀਆਂ।
ਤੇ ਮੈਨੂੰ ਕਿਸੇ ਨੇ ਠੋਕਰ ਲਾਈ, ਕਿਸੇ ਸਾਧੂ ਨੇ, ਕਹਿੰਦੇ, "ਫਰੀਦਾ ਤੁਰਿਆ ਤੁਰਿਆ ਜਾ, ਜੇ ਕੋਈ ਮਿਲ ਜਾ ਰੱਬ ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾ।" ਕਹਿੰਦਾ, "ਆਪਣੇ ਕੁਣਬੇ ਲਈ ਪੈਸੇ ਕਮਾਈ ਜਾਨਾ, ਜੇ ਢਿੱਡ ਭਰ ਗਿਆ, ਹੁਣ ਤਮਾਸ਼ਾ ਬੰਦ ਕਰਕੇ ਆਪਣੇ ਸਮਾਜ ਲਈ ਵੀ ਕੋਈ ਗੱਲ ਕਰ, ਜਾ ਪਿੰਡਾਂ 'ਚ। ਨਹੀਂ, ਮੈਂ ਤਾਂ ਇਸ ਕਰਕੇ ਧੱਕੇ ਖਾਨਾ, ਮੇਰੇ ਲੋਕਾਂ ਨੂੰ ਸੁਰਤ ਆ ਜਾਵੇ, ਹੋਸ਼ ਆ ਜਾਵੇ, ਕਿਸਾਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ। ਇਸ ਕਰਕੇ ਭਰਾਵੋ, ਪਹਿਲੀ ਵਾਰੀ ਇਹੋ ਚੋਣ ਨਿਸ਼ਾਨ ਮਿਲਿਆ। ਪਤਾ ਤਾਂ ਲੱਗ ਹੀ ਗਿਆ ਹੋਣਾ ਕਿਹੜਾ ਚੋਣ ਨਿਸ਼ਾਨ ਹੈ। ਕਮਲ ਦਾ ਫੁੱਲ ਮੁਰਝਾਉਣ ਨਹੀਂ ਦੇਣਾ। ਮਾਲਵੇ ਵਿੱਚ ਪਹਿਲੀ ਵਾਰੀ ਆਪਾਂ ਇਹਨੂੰ ਖਿੜਾਉਣਾ ਆ। ਸਮਝੋ, ਇਹ ਲੋਕਾਂ ਦੀ ਤਕਦੀਰ ਬਣ ਕੇ ਆਏਗਾ, ਮੈਂ ਵਾਅਦਾ ਕਰਦਾ। ਨਹੀਂ ਤਾਂ ਹਰਿਆਣਾ ਦੇਖ ਲਓ, ਹਰਿਆਣੇ ਤੋਂ ਲੰਘਣ ਲਈ ਧਰਨ ਪੈ ਜਾਂਦੀ ਸੀ। ਜਿੱਦਾਂ ਇੱਥੇ ਸੜਕਾਂ ਸੀ, ਬਹੁਤ ਭੈੜੀਆਂ ਸੜਕਾਂ ਯੂਪੀ ਹਰਿਆਣੇ ਦੀ। ਅੱਜ ਦੇਖੋ, ਗੁੜਗਾਉਂ ਜਾਓ, ਲੱਗਦਾ ਦੁਬਈ ਆ ਗਏ, ਲੱਗਦਾ ਲੰਡਨ ਵਿੱਚ ਆ ਗਏ ਆ। ਇਸੇ ਤਰ੍ਹਾਂ ਅਗਰ ਪੰਜਾਬ ਨੂੰ ਬਚਾਉਣਾ ਤੇ ਸ਼ਰਾਰਤੀਆਂ ਤੋਂ ਬਚੋ, ਉਹਨਾਂ ਦੀ ਚਾਲਾਂ ਨੂੰ ਸਮਝੋ, ਜਿਹੜੇ ਫਿੱਕ ਪਾ ਰਹੇ ਸਮਾਜ, ਭਾਈ ਭਾਈ ਦਾ ਦੁਸ਼ਮਣ ਬਣਾ ਰਹੇ ਆ, ਉਹਨਾਂ ਨੂੰ ਕਹੋ, "ਭਾਈ, ਹੁਣ ਆਰਾਮ ਕਰੋ, ਅਸੀਂ ਇਕੱਠੇ ਹੋ ਗਏ ਹਾਂ।" ਇਕੱਠੇ ਹੋ ਕੇ ਇੱਕ ਵਾਰੀ ਫੈਸਲਾ ਲੈ ਲਓ, ਉਹਦੇ ਹੱਥ ਬਾਗਡੋਰ ਆਪਾਂ ਦੇ ਦਈਏ। ਵਿਦਇਨ ਉਹਨੇ ਗੱਪ ਮਾਰਨੀ ਨਹੀਂ ਪਏ ਦੇ ਪੁੱਤ ਨੇ, ਜਿਹੜੀ ਗੱਲ ਕਹੀ ਅੱਜ ਤਾਈਂ ਉਹ ਪੂਰੀ ਕੀਤੀ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ, ਪਾਣੀ ਤੇ ਜਵਾਨੀ ਨੂੰ ਬਚਾ ਲਈਏ, ਬਾਕੀ ਸਾਰਾ ਕੁਝ ਆ ਜਾਊਗਾ। ਪਾਣੀ ਤੇ ਜਵਾਨੀ ਬਚ ਗਈ ਨਾ, ਫਿਰ ਪੰਜਾਬ ਜ਼ਿੰਦਾ ਹੈ। ਬੱਚੇ ਸਾਡੇ ਬਹੁਤ ਕੋਸ਼ਿਸ਼ ਕਰਦੇ ਆ, ਮੇਰੇ ਵੀ ਬੱਚੇ ਛੋਟੇ ਆ, ਭਤੀਜੇ ਆ, ਭਤੀਜੀਆਂ ਕਿ ਆਈਲੈਟਸ ਕਰਾ ਦਿਓ। ਮੈਂ ਕਿਹਾ, "ਕਾਹਦੇ ਲਈ ਆਈਲੈਟਸ ਕਰਨੀ?" ਫਿਰ ਅਸੀਂ ਕੈਨੇਡਾ ਚਲ ਜਾਵਾਂਗੇ। ਮੈਂ ਕਿਹਾ, "ਇੱਥੇ ਪੜ੍ਹੋ, ਪੜ੍ਹੋ।" ਬੱਚਿਆਂ ਦਾ ਰੁਝਾਨ ਹੀ ਨਹੀਂ ਇੱਥੇ ਰਹਿਣ ਦਾ ਬਣ ਗਿਆ। ਅਗਰ ਜਿਨ੍ਹਾਂ ਨੂੰ ਨਹੀਂ ਅਫੋਰਡ ਕਰਦੇ, ਉਹ ਨਸ਼ਿਆਂ ਮਗਰ ਹੈ। ਮੈਂ ਕੋਈ ਐਸੀਆਂ ਗੱਪਾਂ ਨਹੀਂ ਮਾਰਨੀਆਂ ਕਿ ਮੈਂ 24 ਘੰਟੇ 'ਚ ਨਸ਼ੇ ਬੰਦ ਕਰ ਦਊਂਗਾ, ਮੈਂ ਆਹ ਕਰ ਦਊਂਗਾ। ਤੁਹਾਡੇ ਕੋਲ ਅਗਰ ਰੁਜ਼ਗਾਰ ਦੇ ਦੋਗੇ ਬੱਚਿਆਂ ਨੂੰ, ਹੌਸਲਾ। ਗੁਰੂ ਨਾਨਕ ਸਾਹਿਬ ਚੈੱਕ ਥੋੜ੍ਹੀ ਵੰਡਦੇ ਸੀ, ਹੌਸਲਾ ਦਿੰਦੇ ਸੀ। ਪੂਰੀ ਦੁਨੀਆ 'ਚ ਬੈਠ ਕੇ ਹੌਸਲਾ ਦੇਂਦੇ ਸੀ ਉਹ ਸਾਰੇ, ਮੁਰਦਿਆਂ 'ਚ ਜਾਨ ਪਾ ਲੈਂਦੇ ਸੀ ਹੌਸਲਾ ਦੇ ਕੇ। ਇਸ ਕਰਕੇ ਆਪਣੇ ਧੀਆਂ ਪੁੱਤ ਆਪਾਂ ਉਹਨਾਂ ਨੂੰ ਸਮਝਾਵਾਂਗੇ ਕਿ ਬੇਟਾ, ਨਸ਼ੇ ਤੋਂ ਦੂਰ ਰਹੋ, ਤੁਹਾਡੀ ਜ਼ਿੰਦਗੀ ਦੇ ਅਸੀਂ ਵਾਰਸ ਹਾਂ। ਲੋ ਭਰਾਵੋ, ਮੈਂ ਜਿੱਥੇ ਨਹੀਂ ਜਾ ਸਕਦਾ, ਉੱਥੇ ਮੇਰਾ ਸੁਨੇਹਾ ਜ਼ਰੂਰ ਪਹੁੰਚਾ ਦਿਓ ਕਿ ਕਈ ਕਈ ਵਾਰੀ ਰੁਕਾਵਟਾਂ ਇੰਨੀਆਂ ਪਾ ਦਿੰਦੇ ਸਾਡੇ ਭਰਾ, ਉਹ ਮਜਬੂਰ ਹੈ। ਤੇ ਪਹਿਲੀ ਤਰੀਕ ਨੂੰ ਤੁਸੀਂ ਥੋੜ੍ਹਾ ਜਿਹਾ ਨਹਾ ਧੋ ਕੇ ਜਾਂ ਜਿੱਦਾਂ ਤੁਹਾਡੀ ਮਰਜ਼ੀ ਹੈ। ਸਾਨੂੰ ਤਾਂ ਕਹਿੰਦੇ ਸ਼ੇਰਾ, ਉਹ ਕਹਿੰਦੇ ਧੋਤੇ ਆ। ਸਾਨੂੰ ਤਾਂ ਭਰਾਵਾ ਅਸੀਂ ਉੱਥੇ ਹੀ ਜੰਮੇ ਆ, ਛੱਪੜ ਕੰਢੇ। ਤੇ ਤੁਸੀਂ ਜਿੱਦਾਂ ਮਰਜ਼ੀ ਕਰ ਲਿਓ, ਵੋਟ ਜ਼ਰੂਰ ਪਾ ਦਿਓ। ਤੇ ਫਿਰ ਮੈਂ ਵਾਅਦਾ ਕਰਦਾ, ਕਦੀ ਤੁਹਾਨੂੰ ਸ਼ਿਕਾਇਤ ਨਹੀਂ ਆਏਗੀ ਕਿ ਬੰਦਾ ਯਾਰ ਇਹ ਵੀ ਉਦਾਂ ਦਾ ਹੀ ਨਿਕਲਿਆ। ਇਸ ਤਰ੍ਹਾਂ ਨਹੀਂ, ਮੇਰਾ ਤੁਖਮ ਤਸੀਰ ਇਹੋ ਜਿਹਾ ਨਹੀਂ ਕਿ ਤੁਹਾਡੇ ਲਈ ਜ਼ਿੰਦਗੀ, ਪੂਰੀ ਜ਼ਿੰਦਗੀ ਦਾ ਬਾਕੀ ਹਿੱਸਾ ਮੈਂ ਲਾ ਦੂੰਗਾ। ਬਸ ਇੱਕ ਵਾਰੀ ਫੈਸਲਾ ਲੈ ਲਓ, ਯਕੀਨ ਕਰੋ। ਬਹੁਤ ਬਹੁਤ ਸ਼ੁਕਰੀਆ। ਇੱਕ ਵਾਰੀ ਬੋਲੋ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਬਹੁਤ ਬਹੁਤ ਧੰਨਵਾਦ ਪਦਮ ਸ੍ਰੀ ਹੰਸਰਾਜ ਹੰਸ ਜੀ ਹੋਰਾਂ ਦਾ। ਮੈਂ ਸਾਈ ਜੀ ਹੋਰਾਂ ਨੂੰ ਦੱਸਣਾ।